ਨਮਸਕਾਰ ਦੋਸਤੋ। ਦੋਸਤੋ, ਕਿਸੇ ਨੇ ਬੜੇ ਵਧੀਆ ਸ਼ਬਦ ਲਿਖੇ ਨੇ ਕਿ ਦੁਸ਼ਮਣ ਮਰੇ ਤਾਂ ਖੁਸ਼ੀ ਨਾ ਕਰੀਏ, ਸੱਜਣਾ ਨੇ ਮਰ ਜਾਣਾ। ਓੜਕ ਨੂੰ ਇੱਥੋਂ ਬੰਦਿਆ, ਸਭ ਨੇ ਹੀ ਤੁਰ ਜਾਣਾ। ਦੋਸਤੋ, ਆ ਪਿਛਲੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਬੜਾ ਮੁੱਦਾ ਭਖਿਆ ਹੋਇਆ ਹੈ। ਇੱਕ ਇੰਸਟਾਗ੍ਰਾਮ ਦੇ ਉੱਤੇ, ਜਿਹਨੂੰ ਵੈਸੇ ਤਾਂ ਸਾਡਾ ਸਮਾਜ ਇਹਨਾਂ ਨੂੰ ਸਟਾਰ ਬਣਾਉਂਦਾ ਹੈਗਾ, ਸਟਾਰ ਤੇ ਹੋਰ ਬੜਾ ਕੁਝ ਲਕਬ ਲਾਉਂਦਾ ਹੈ, ਤਾਂ ਉਹਦੇ ਉੱਤੇ ਕੰਮ ਕਰਨ ਵਾਲੀ ਕੁੜੀ ਕੰਚਨ ਕੁਮਾਰੀ, ਜਿਹਨੇ ਆਪਣਾ ਨਾਮ ਬਦਲ ਕੇ ਕਮਲ ਕੌਰ ਰੱਖਿਆ ਸੀ, ਤਾਂ ਬਹੁਤ ਸਾਰੀਆਂ ਉਹ ਇਸ ਤਰ੍ਹਾਂ ਦੀਆਂ ਰੀਲਾਂ ਬਣਾ ਕੇ ਪਾਉਂਦੀ ਸੀਗੀ, ਇਦਾਂ ਦੇ ਕੰਟੈਂਟ ਬਣਾ ਕੇ ਪਾਉਂਦੀ ਸੀਗੀ। ਉਹਦੀ ਪਿਛਲੇ ਦਿਨਾਂ ਦੇ ਵਿੱਚ ਮੌਤ ਹੋ ਗਈ, ਉਹਦੀ ਲਾਸ਼ ਮਿਲੀ ਹੈ ਗੱਡੀ ਦੇ ਵਿੱਚੋਂ। ਤੇ ਅੱਜ ਉਹ ਮੁੱਦਾ ਬੜਾ ਭਖਿਆ ਹੋਇਆ ਹੈ। ਉੱਥੇ ਹਰੇਕ ਕੋਈ ਆਪੋ ਆਪਣੇ ਵਿਊ, ਆਪਣੇ ਆਪਣੇ ਵਿਚਾਰ, ਚਾਹੇ ਉਹ ਪੱਤਰਕਾਰ ਭਾਈਚਾਰਾ ਹੈ, ਚਾਹੇ ਕੋਈ ਵੀ ਹੈਗਾ, ਉਹ ਦੇ ਰਹੇ ਨੇ। ਮੌਤ ਹਰ ਕਿਸੇ ਦੀ ਦੁਖਦਾਈ ਹੁੰਦੀ ਹੈ। ਬੰਦਾ ਕਿਸ ਤਰ੍ਹਾਂ ਦਾ ਹੈਗਾ, ਉਹ ਚੰਗਾ ਹੈ ਜਾਂ ਮਾੜਾ ਹੈ, ਇਹ ਮੈਟਰ ਨਹੀਂ ਕਰਦਾ। ਮੈਟਰ ਇਹ ਗੱਲ ਕਰਦਾ ਵੀ ਕਿਸੇ ਬੰਦੇ ਦੀ ਕਿਸ ਤਰ੍ਹਾਂ ਦੀ ਦੁਖਦਾਈ ਮੌਤ ਹੁੰਦੀ ਹੈ। ਤੇ ਮੌਤ ਹਰ ਕਿਸੇ ਲਈ, ਜਿਹੜਾ ਖਾਸ ਕਰਕੇ ਉਹਦੇ ਪਰਿਵਾਰ ਲਈ, ਉਹਦੇ ਨੇੜਲਿਆਂ ਲਈ ਇੱਕ ਬਹੁਤ ਦੁਖਦਾਈ ਹੁੰਦੀ ਹੈ। ਹੁਣ ਇੱਥੇ ਜੋ ਕੁਝ ਮੁੱਦਾ ਭਖਿਆ ਹੋਇਆ ਹੈ ਤੇ ਜੋ ਕੁਝ ਪਿਛਲੇ ਦਿਨਾਂ ਤੋਂ ਦੇਖਿਆ ਜਾ ਰਿਹਾ ਹੈਗਾ, ਖਾਸ ਕਰਕੇ ਉਹ ਵਾਇਰਲ ਵੀਡੀਓ ਦੇ ਉੱਤੇ ਜਾਂ ਉਹਨਾਂ ਚੀਜ਼ਾਂ ਦੇ ਉੱਤੇ ਕਮੈਂਟ ਕਰਕੇ, ਤੇ ਤਕਰੀਬਨ ਤਕਰੀਬਨ ਜ਼ਿਆਦਾਤਰ ਲੋਕ ਉਹਦੇ ਵਿੱਚ ਖੁਸ਼ੀ ਮਨਾ ਰਹੇ ਨੇ। ਕਮੈਂਟਾਂ ਦੇ ਵਿੱਚ ਇਹੋ ਜਿਹਾ ਕੁਝ ਲਿਖ ਰਹੇ ਨੇ ਵੀ ਚੰਗਾ ਹੋ ਗਿਆ, ਗੰਦ ਸਾਫ਼ ਹੋ ਗਿਆ, ਚੰਗਾ ਹੋ ਗਿਆ, ਇਹ ਹੋ ਗਿਆ, ਉਹ ਹੋ ਗਿਆ। ਹੁਣ ਇੱਥੇ ਜੋ ਮੈਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਲੱਗਿਆ ਦੋਸਤੋ, ਜੋ ਗੱਲ ਰੂਬਰੂ ਕਰਨ ਲੱਗਿਆ ਹੈਗਾ ਤੁਹਾਡੇ, ਉਹ ਗੱਲ ਇਹ ਹੈਗਾ ਵੀ ਕਮਲ ਕੌਰ ਜੋ ਕੁਝ ਵੀ ਆਪਣੀਆਂ ਵੀਡੀਓ ਦੇ ਵਿੱਚ ਪੇਸ਼ ਕਰਦੀ ਸੀ ਜਾਂ ਜੋ ਭਾਸ਼ਾ ਵਰਤਦੀ ਸੀ, ਬੇਸ਼ੱਕ ਉਸ ਭਾਸ਼ਾ ਨੂੰ ਸੱਭਿਅਕ ਨਹੀਂ ਕਿਹਾ ਜਾ ਸਕਦਾ। ਉਹ ਭਾਸ਼ਾ ਜਿਹੜੀ ਸੀਗੀ ਸਾਡੇ ਪੰਜਾਬੀ ਦਾ ਸੱਭਿਆਚਾਰ ਦਾ, ਕਲਚਰ ਦਾ ਹਿੱਸਾ ਨਹੀਂ ਆ। ਪਰ ਇੱਥੇ ਸਵਾਲ ਇਹ ਖੜਾ ਹੁੰਦਾ ਦੋਸਤੋ ਕਿ ਉਹਨੂੰ ਇਸ ਲੈਵਲ ਤੱਕ ਲਿਜਾਣ ਵਾਲੇ ਕੌਣ ਨੇ? ਕੀ ਕੱਲੀ ਉਹ ਕੋਮਲ ਕੌਰ ਹੀ ਜਿਹੜੀ ਕਮਲ ਕੌਰ ਜਿਹੜੀ ਸੀਗੀ, ਉਹ ਇਸ ਦੀ ਜ਼ਿੰਮੇਵਾਰ ਜਾਂ ਹੋਰ ਲੋਕ ਵੀ ਜ਼ਿੰਮੇਵਾਰ? ਜੇਕਰ ਇਸ ਦੇ ਉੱਤੇ ਥੋੜਾ ਜਿਹਾ ਵਿਸ਼ਲੇਸ਼ਣ ਕੀਤਾ ਜਾਵੇ, ਅਧਿਐਨ ਕੀਤਾ ਜਾਵੇ, ਤਾਂ ਜੇਕਰ ਉਸ ਨੂੰ ਇਸ ਦੇ ਲਈ ਮਾੜੀ ਭਾਸ਼ਾ, ਸ਼ਬਦਾਵਲੀ ਜਾਂ ਸਿੱਧਾ ਡਾਇਰੈਕਟਲੀ ਕਹ ਲਓ ਵੀ ਉਹਦੀਆਂ ਦੀਆਂ ਗੰਦੀਆਂ ਅਸ਼ਲੀਲ ਵੀਡੀਓ ਬਣਾਉਣ ਦੇ ਵਿੱਚ ਅਗਰ ਉਹ ਸੀਗੀ ਜ਼ਿੰਮੇਵਾਰ ਸੀਗੀ, ਤਾਂ ਬਰਾਬਰ ਦਾ ਉਸ ਦਾ ਸਾਡਾ ਸਮਾਜ ਵੀ ਜ਼ਿੰਮੇਵਾਰ ਹੈ। ਤੇ ਜੇ ਅੱਜ ਨਿਗਾਹ ਮਾਰੀਏ ਤਾਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਕਮਲ ਕੌਰ ਨਹੀਂ, ਸੈਂਕੜੇ ਕਮਲ ਕੌਰਾਂ ਜਿਹੜੀਆਂ ਹੈਗੀਆਂ ਇਸ ਤਰ੍ਹਾਂ ਦੀਆਂ ਵੀਡੀਓ ਬਣਾ ਕੇ ਪੇਸ਼ ਕਰ ਰਹੀਆਂ ਨੇ। ਹੁਣ ਕਿਉਂ ਹੋ ਰਿਹਾ ਹੈ, ਕਿਉਂ ਇਸ ਤਰ੍ਹਾਂ ਦੇ ਪਾਸੇ ਨੂੰ ਜਾ ਰਹੇ ਨੇ, ਉਹ ਕਿਉਂ ਬਣਾ ਰਹੇ ਨੇ? ਉਦੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਸਾਡੇ ਸਮਾਜ ਦੀ। ਜਿਹੜਾ ਸਮਾਜ, ਜਿਹੜੇ ਲੋਕ ਅੱਜ ਉਸ ਨੂੰ ਕਮਲ ਕੌਰ ਨੂੰ ਮੰਦਾ ਬੋਲ ਰਹੇ ਨੇ, ਗਾਲਾਂ ਕੱਢ ਰਹੇ ਨੇ ਜਾਂ ਕੁਝ ਵੀ ਕਰ ਰਹੇ ਨੇ, ਜਦੋਂ ਉਹ ਇਸ ਤਰ੍ਹਾਂ ਦੀਆਂ ਅਸ਼ਲੀਲ ਵੀਡੀਓ ਬਣਾ ਕੇ ਜਾਂ ਇਦਾਂ ਦੀ ਗੰਦੀ ਭਾਸ਼ਾ ਭਾਸ਼ਾ ਵਾਲੀਆਂ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰਦੇ ਸੀ, ਤਾਂ ਬਾਈ ਜੀ ਉਹਨਾਂ ਨੂੰ ਲਾਈਕ ਕੌਣ ਕਰਦਾ ਸੀ, ਸ਼ੇਅਰ ਕੌਣ ਕਰਦਾ ਸੀ, ਦਸ ਦਸ ਮਿਲੀਅਨ ਵਿਊ ਕਿੱਥੋਂ ਆਉਂਦੇ ਸੀ ਉਹਨੂੰ, ਉਹ ਵਿਊ ਲਿਆਉਣ ਵਾਲੇ ਕੌਣ ਲੋਕ ਸੀ? ਉਹੀ ਲੋਕ ਸੀ, ਇਹ ਸਾਡੇ ਸਮਾਜ ਦੇ ਲੋਕ ਨੇ। ਤੇ ਜਿਹੜੇ ਇਸ ਤਰ੍ਹਾਂ ਦੀਆਂ ਹੋਰ ਬੜਾ ਗੰਦਮੰਦ ਪਰੋਸਿਆ ਜਾਂਦਾ ਤੇ ਉਹਨੂੰ ਜਿਹੜਾ ਲਾਈਕ, ਸ਼ੇਅਰ ਤੇ ਕਮੈਂਟ ਤੇ ਉਹਦੇ ਵਿੱਚ ਬੜਾ ਕੁਛ ਜਿਹੜਾ ਕਰਦੇ ਨੇ, ਉਹਨੂੰ ਵਿਊ ਦਿੰਦੇ ਨੇ। ਕੋਈ ਵਿਅਕਤੀ ਇੱਕ ਚੰਗੀ ਜਾਣਕਾਰੀ ਵਾਲੀ, ਕੋਈ ਸੇਧ ਦੇਣ ਵਾਲੀ ਵੀਡੀਓ ਬਣਾ ਕੇ ਜਾਂ ਕੋਈ ਚੰਗੀ ਚੀਜ਼ ਸੋਸ਼ਲ ਮੀਡੀਆ ਤੇ ਪਾਉਂਦਾ ਹੈਗਾ, ਉਹਨੂੰ ਦੇਖਣ ਵਾਲੇ ਕਿੰਨੇ ਕੁ ਲੋਕ ਹੁੰਦੇ ਆ, ਉਹਨੂੰ ਲਾਈਕ ਸ਼ੇਅਰ ਕਰਨ ਵਾਲੇ ਕਿੰਨੇ ਕੁ ਲੋਕ ਹੁੰਦੇ ਆ? ਵੀਹ ਪੰਜਾਹ। ਪਰ ਜਦੋਂ ਐਦਾਂ ਦਾ ਕੁਝ ਗਲਤ ਪਰੋਸਿਆ ਜਾਂਦਾ ਹੈਗਾ ਤਾਂ ਉਹਨੂੰ ਫਿਰ ਉਹ ਮਿਲੀਅਨ ਦੇ ਵਿੱਚ ਦਸ ਦਸ ਮਿਲੀਅਨ, ਪੰਜ ਸੱਤ ਮਿਲੀਅਨ ਆਮ ਜਿਹੜੇ ਹੈਗੇ ਉਹਦੇ ਵਿੱਚ ਉਹ ਜਿਹੜੇ ਲੋਕ ਉਹਨਾਂ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜਿਹੜੇ ਹੈਗੇ ਆ ਜਾਂ ਉਹਦੇ ਵਿਊ ਜਿਹੜੇ ਹੈਗੇ ਆ ਉਹਨੂੰ ਕਰਦੇ। ਤਾਂ ਫਿਰ ਕੀ ਉਹ ਲੋਕ, ਕਿਉਂਕਿ ਜਦੋਂ ਕਿਸੇ ਦੁਕਾਨਦਾਰ ਕੋਲੇ ਆਪਾਂ ਕਿਸੇ ਦੀ ਹੱਟੀ ਤੇ ਜਾਵਾਂਗੇ, ਹੁਣ ਜਿਹੋ ਜਿਹਾ ਉਹਦੇ ਕੋਲ ਸੌਦਾ ਤਾਂ ਉਹੋ ਜਿਹਾ ਤੋਲੂਗਾ ਨਾ। ਤੇ ਜੇ ਉਹਦੇ ਗਾਹਕ ਉਸ ਸੌਦੇ ਦੇ, ਜਿਹੜੇ ਸੌਦੇ ਦੇ ਗਾਹਕ ਵੱਧ ਹੋਣਗੇ, ਉਹੀ ਸੌਦਾ ਰੱਖੂ ਨਾ ਦੁਕਾਨ ਦੇ ਵਿੱਚ, ਜਿਹਦੀ ਖਰੀਦਦਾਰੀ ਵੱਧ ਹੋਊਗੀ। ਤਾਂ ਇਹੀ ਇੱਥੇ ਹੈਗਾ ਕਿ ਜਦੋਂ ਸਾਡੇ ਲੋਕ, ਸਾਡੇ ਸਮਾਜ ਦੇ ਲੋਕ ਉਸ ਨੂੰ ਇੰਨਾ ਪਸੰਦ ਕਰਦੇ ਆ ਉਹਨਾਂ ਚੀਜ਼ਾਂ ਨੂੰ, ਤੇ ਪਸੰਦ ਕਰਕੇ ਤੇ ਵੱਧ ਤੋਂ ਵੱਧ ਜਿਹੜੇ ਮਿਲੀਅਨ ਦੇ ਵਿੱਚ ਵਿਊ ਲੈ ਜਾਂਦੇ ਨੇ, ਫਿਰ ਉਹ ਲੋਕ ਉਹੋ ਜਿਹਾ ਕੁਛ ਹੀ ਪਰੋਸਣਗੇ। ਹੁਣ ਥੋੜਾ ਜਿਹਾ ਪਿੱਛੇ ਚਲੇ ਜਾਓ, ਜੇ ਆਪਾਂ ਸਾਡੇ ਸੱਭਿਆਚਾਰ ਦੀ ਗੱਲ ਕਰੀਏ, ਸਾਡੇ ਸੱਭਿਆਚਾਰ ਦੇ ਵਿੱਚ ਇੱਕ ਬਹੁਤ ਵਧੀਆ ਮਾਣ ਮੱਤੇ ਗੀਤ ਸੰਗੀਤ ਬੜਾ ਕੁਛ ਪਿਆ ਹੈਗਾ। ਪਹਿਲਾਂ ਵੀ ਬੜੇ ਮਤਲਬ ਕਲਾਕਾਰ ਸੀਗੇ, ਲੇਕਿਨ ਪਿਛਲੇ ਕੁਝ ਦਹਾਕਿਆਂ ਦੇ ਵਿੱਚ ਇੱਕ ਸਾਡੇ ਸਮਾਜ ਦੇ ਵਿੱਚ ਗਨ ਕਲਚਰ ਆਇਆ ਗੀਤਾਂ ਰਾਹੀਂ, ਗੀਤਾਂ ਦੇ ਵਿੱਚ ਇੱਕ ਗਨ ਕਲਚਰ ਆਇਆ, ਨਤੀਜਾ ਕੀ ਨਿਕਲਿਆ? ਉਸ ਗਨ ਕਲਚਰ ਦੇ ਵਿੱਚ ਕਿੰਨੇ ਨੌਜਵਾਨ ਕੁਰਾਹੇ ਪੈ ਗਏ। ਫਿਰ ਗੀਤਾਂ ਦੇ ਵਿੱਚ ਨਸ਼ਿਆਂ ਦਾ ਜਿਹੜਾ ਬੋਲਬਾਲਾ ਆਇਆ, ਤਾਂ ਅੱਜ ਪੰਜਾਬ ਦੀ ਹਾਲਤ ਕੀ ਬਣ ਗਈ, ਇਹ ਸਭ ਦੇ ਸਾਹਮਣੇ ਹੈ। ਹੁਣ ਸਵਾਲ ਕੀ ਖੜਾ ਹੁੰਦਾ ਹੈਗਾ ਕਿ ਇੱਥੇ ਇਹ ਨਹੀਂ ਹੈ ਮੈਂ ਕਿਸੇ ਕਲਾਕਾਰ ਦੀ ਐਡ ਨਹੀਂ ਕਰਨੀ, ਨਾ ਮੈਂ ਕਿਸੇ ਨੂੰ ਮਾੜਾ ਕਹਿਣਾ। ਕਲਾਕਾਰ ਕਲਾਕਾਰ ਹੁੰਦਾ ਹੈ, ਪਰ ਉਸ ਕਿਉਂਕਿ ਇੱਕ ਕਲਾਕਾਰ ਗੀਤ ਗਾਉਂਦਾ ਹੈ, ਫਿਲਮ ਹੈ, ਸੰਗੀਤ ਹੈ, ਇਹ ਮਨੁੱਖੀ ਮਾਨਸਿਕਤਾ ਦੇ ਉੱਤੇ, ਮਨੁੱਖੀ ਦਿਮਾਗ ਦੇ ਉੱਤੇ ਬਹੁਤ ਡੂੰਘਾ ਅਸਰ ਕਰਦੀ ਹੈ ਤੇ ਬੰਦਾ ਉਹਨੂੰ ਐਕਸੈਪਟ ਕਰਦਾ ਹੈਗਾ ਤੇ ਉਹਨੂੰ ਆਪਣਾ ਹੀਰੋ ਮੰਨ ਲੈਂਦਾ। ਹੁਣ ਉਹਨੂੰ ਜਦੋਂ ਹੀਰੋ ਮੰਨ ਕੇ ਫਿਰ ਉਹਦੀ ਨਕਲ ਵੀ ਕਰਦਾ ਹੈਗਾ, ਜਦੋਂ ਉਹਦੇ ਬਰਾਬਰ ਕਰਦਾ, ਉਹਦੀ ਰੀਸ ਕਰਦਾ, ਤਾਂ ਇਹੀ ਕੁਝ ਅੱਜ ਸੋਸ਼ਲ ਮੀਡੀਆ ਦੇ ਉੱਤੇ ਹੋ ਰਿਹਾ। ਤਾਂ ਉਹਦੀ ਉਹ ਨਕਲ ਕਰਦਾ ਹੈ, ਉਹਦੀ ਉਹ ਰੀਸ ਕਰਦਾ ਹੈ ਤੇ ਉਸੇ ਤਰ੍ਹਾਂ ਦਾ ਹੀ ਜ਼ਿੰਦਗੀ ਦੇ ਵਿੱਚ ਵਿਚਰਦਾ ਹੈ। ਇਹੀ ਕਾਰਨ ਹੈ ਕਿ ਜਦੋਂ ਸਮਾਜ ਦੇ ਵਿੱਚ ਕੋਈ ਗਲਤ ਰੁਝਾਨ ਪਰੋਸਿਆ ਜਾਂਦਾ ਹੈ, ਕੋਈ ਗਲਤ ਗੱਲ ਪਰੋਸੀ ਜਾਂਦੀ ਹੈ, ਚਾਹੇ ਉਹ ਗੀਤ ਸੰਗੀਤ ਰਾਹੀਂ ਆ, ਚਾਹੇ ਉਹ ਕਿਸੇ ਫਿਲਮ ਰਾਹੀਂ ਆ, ਚਾਹੇ ਉਹ ਸੋਸ਼ਲ ਮੀਡੀਆ ਰਾਹੀਂ, ਜਦੋਂ ਸਮਾਜ ਉਹਨੂੰ ਵੱਡੀ ਪੱਧਰ ਤੇ ਲਾਈਕ ਕਰਦਾ ਹੈਗਾ ਤਾਂ ਫਿਰ ਉਹ ਉਹਨਾਂ ਨੂੰ, ਕਿਉਂਕਿ ਕੁਝ ਲੋਕ ਜਿਹੜੇ ਹੈਗੇ ਉਹ ਸਿਰਫ ਪੈਸੇ ਵਾਸਤੇ ਕੁਝ ਵੀ ਕਰ ਸਕਦੇ ਆ, ਤਾਂ ਉਹ ਲੋਕ ਜਿਹੜੇ ਹੈਗੇ ਆ ਉਹ ਹੋਰ ਜ਼ਿਆਦਾ ਉਤਸ਼ਾਹਿਤ ਹੁੰਦੇ ਆ ਵੀ ਯਾਰ ਮੇਰੀ ਤਾਂ ਇਸ ਰੀਲ ਦੇ ਉੱਤੇ ਜਾਂ ਮੇਰੀ ਇਸ ਵੀਡੀਓ ਦੇ ਉੱਤੇ ਪੰਜ ਮਿਲੀਅਨ ਵਿਊ ਆ ਗਏ, ਮੇਰੇ ਸੱਤ ਮਿਲੀਅਨ ਵਿਊ ਆ ਗਏ, ਮੇਰੇ ਦਸ ਮਿਲੀਅਨ ਵਿਊ ਆ ਗਏ। ਪਰ ਉਦੋਂ ਦੀ ਉਤਸ਼ਾਹ ਦੇ ਵਿੱਚ ਹੋਰ ਵੱਧ ਤੋਂ ਵੱਧ ਬਣਾਉਂਦਾ ਹੈਗਾ ਤੇ ਵੱਧ ਤੋਂ ਵੱਧ ਖਲਾਰਾ ਜਿਹੜਾ ਹੈਗਾ ਸਾਡੇ ਸਮਾਜ ਦੇ ਵਿੱਚ ਪੈਂਦਾ ਹੈਗਾ। ਤੇ ਖਲਾਰਾ ਪਾਉਣ ਵਾਲੇ ਜੇਕਰ ਉਹ ਲੋਕਾਂ ਨੂੰ ਜਿਨ੍ਹਾਂ ਨੂੰ ਜ਼ਿੰਮੇਵਾਰ ਠਹਿਰਾਇਆ ਜਾਂਦਾ, ਜੇ ਉਹ ਜ਼ਿੰਮੇਵਾਰ ਨੇ ਤਾਂ ਸਾਡਾ ਸਮਾਜ ਵੀ ਬਰਾਬਰ ਦਾ ਜ਼ਿੰਮੇਵਾਰ ਹੈ ਇਸ ਚੀਜ਼ ਨੂੰ ਪਰੋਸਣ ਵਾਸਤੇ ਜਾਂ ਇਹਨਾਂ ਚੀਜ਼ਾਂ ਨੂੰ ਬਣਾਉਣ ਵਾਸਤੇ। ਤਾਂ ਇਹ ਸਮਾਜ ਜਿੱਦਾਂ ਦਾ ਕੁਝ ਦੇਖੂਗਾ, ਜਿੰਨਾਂ ਦਾ ਵੱਧ ਉਹ ਕਰੂਗਾ, ਤਾਂ ਓਨਾ ਹੀ ਉਹ ਚੀਜ਼ ਦਾ ਖਲਾਰਾ ਵੱਧ ਪੈਣਾ ਹੈ। ਜੇ ਸਮਾਜ ਚੰਗੀਆਂ ਚੀਜ਼ਾਂ ਦੇਖੂਗਾ, ਚੰਗੇ ਵਾਲੇ ਪਾਸੇ ਜਾਊਗਾ, ਚੰਗੇ ਲੋਕਾਂ ਨੂੰ ਲਾਈਕ ਕਰੂਗਾ, ਚੰਗੀਆਂ ਵੀਡੀਓ, ਚੰਗੀਆਂ ਪੋਸਟਾਂ ਨੂੰ ਲਾਈਕ ਕਰੂਗਾ, ਤਾਂ ਲੋਕ ਚੰਗਾ ਪਰੋਸਣਗੇ। ਜੇ ਗਲਤ ਨੂੰ ਲਾਈਕ ਕਰੂਗਾ ਤਾਂ ਲੋਕ ਗਲਤ ਪਰੋਸਣਗੇ। ਫਿਰ ਇਹਦੇ ਵਿੱਚ ਉਹ ਪਰੋਸਣ ਵਾਲੇ ਬੇਸ਼ੱਕ ਜ਼ਿੰਮੇਵਾਰ ਹੈਗੇ ਨੇ, ਪਰ ਉਦੋਂ ਵੱਧ ਜ਼ਿੰਮੇਵਾਰ ਉਹ ਸਮਾਜ ਹੈ। ਹੁਣ ਉਦੋਂ ਬਾਅਦ ਜੇ ਅਸੀਂ ਗੱਲ ਕਰੀਏ ਸੋਸ਼ਲ ਮੀਡੀਆ ਦੇ ਉੱਤੇ, ਤਾਂ ਅੱਜ ਸੋਸ਼ਲ ਮੀਡੀਆ ਤੇ ਇਕੱਲੀ ਇੱਕ ਕਮਲ ਕੌਰ ਨਹੀਂ ਹੈ, ਸੈਂਕੜੇ ਕਮਲ ਕੌਰਾਂ ਨੇ ਜਿਹੜੀਆਂ ਇਸ ਤਰ੍ਹਾਂ ਦਾ ਗੰਦਮੰਦ ਪਰੋਸ ਰਹੀਆਂ ਨੇ। ਤੇ ਉਦੋਂ ਵੀ ਗਾਹਾਂ ਹੁਣ ਉਹ ਪੰਜਾਬੀ ਕੌਮ, ਪੰਜਾਬੀ ਲੋਕ ਜਿਹੜੇ ਕਹਿੰਦੇ ਵੀ ਪੰਜਾਬੀ ਅਣਖ ਦੇ ਬੜੇ ਹੈਗੇ ਆ, ਜਿਹੜੇ ਜਿ- ਜਿਨ੍ਹਾਂ ਨੂੰ ਸੂਰਮੇ ਕਿਹਾ ਜਾਂਦਾ ਹੈ, ਅਣਖੀ ਕਿਹਾ ਜਾਂਦਾ ਹੈ, ਇੱਥੋਂ ਤੱਕ ਵੀ ਹੈਗੀਆਂ ਕਿ ਮੈਂ ਤਾਂ ਸਕਰੀਨ ਤੇ ਤੁਹਾਨੂੰ ਦਿਖਾ ਨਹੀਂ ਸਕਦਾ ਕਿਉਂਕਿ ਮੇਰੀ ਇਹ ਸੋਚ ਇਜਾਜ਼ਤ ਨਹੀਂ ਦਿੰਦੀ ਵੀ ਸਕਰੀਨ ਤੋਂ ਤੁਹਾਨੂੰ ਦਿਖਾਈਆਂ ਜਾਣ। ਤਾਂ ਸਾਡੇ ਲੋਕ ਕਿੱਥੋਂ ਤੱਕ ਗਿਰ ਗਏ ਕਿ ਉਹ ਲੋਕ ਖੁਦ ਆਪਣੇ ਘਰ ਵਾਲੀਆਂ ਨੂੰ ਪੁੱਠੀਆਂ ਸਿੱਧੀਆਂ ਪੋਜਾਂ ਦੇ ਵਿੱਚ, ਪੁੱਠੀਆਂ ਸਿੱਧੀਆਂ ਹਾਲਤਾਂ ਦੇ ਵਿੱਚ ਉਹਨਾਂ ਦੀਆਂ ਵੀਡੀਓ ਬਣਾ ਬਣਾ ਕੇ ਖੁਦ ਨਾਲ ਉਹਨਾਂ ਦੇ ਅਟੈਚ ਹੋ ਕੇ ਤੇ ਵੀਡੀਓ ਬਣਾ ਕੇ ਸੋਸ਼ਲ ਸਾਈਟਾਂ ਦੇ ਉੱਤੇ ਵਾਇਰਲ ਕਰ ਰਹੇ ਨੇ, ਸ਼ੇਅਰ ਕਰ ਰਹੇ ਨੇ। ਯਾਨੀ ਕਿ ਇੱਥੋਂ ਤੱਕ ਕਮਲ ਕੌਰ ਤਾਂ ਇਕੱਲੀ ਸੀਗੀ, ਉਹ ਆਪਣੇ ਆਪ ਨੂੰ ਬਣਾ ਕੇ ਪਾਉਂਦੀ ਸੀ, ਪਰ ਬਹੁਤ ਸਾਰੇ ਇਹੋ ਜਿਹੇ ਲੋਕ ਨੇ ਜਿਹੜੇ ਖੁਦ ਘਰ ਵਾਲੀਆਂ ਦੇ ਨਾਲ ਉਦਾਂ ਦੀਆਂ ਪੁੱਠੀਆਂ ਸਿੱਧੀਆਂ ਵੀਡੀਓ ਬਣਾ ਕੇ ਸ਼ੇਅਰ ਕਰ ਰਹੇ ਨੇ, ਪਰ ਲੋਕ ਉਹਨਾਂ ਨੂੰ ਧੜਾ ਧੜ ਲਾਈਕ ਕਰ ਰਹੇ ਨੇ, ਧੜਾ ਧੜ ਉਹਦੇ ਵਿਊ ਆ ਰਹੇ ਨੇ। ਤਾਂ ਫਿਰ ਜਦੋਂ ਇਹੋ ਜਿਹਾ ਕੁਝ ਵਾਪਰੂਗਾ ਤੇ ਸਮਾਜ ਉਹਨੂੰ ਇੰਨਾ ਲਾਈਕ ਕਰੂਗਾ, ਤਾਂ ਉਹੀ ਕੁਝ ਸਾਡੇ ਸਮਾਜ ਵਿੱਚ ਆਉਣਾ ਨਾ। ਤੇ ਜਦੋਂ ਇੱਕ ਸਾਡੇ ਸਮਾਜ 'ਚ ਇਹੋ ਜਿਹਾ ਕੁਝ ਆਊਗਾ ਤਾਂ ਫਿਰ ਸਮਾਜ ਦਾ ਭਲਾ ਨਹੀਂ ਹੋਣਾ, ਸਮਾਜ ਦੇ ਵਿੱਚ ਬੁਰਾ ਹੀ ਹੋਣਾ ਤੇ ਬੁਰਾ ਹੋ ਰਿਹਾ ਹੈ। ਗੀਤਾਂ ਰਾਹੀਂ ਗਨ ਕਲਚਰ ਆਇਆ, ਗੀਤਾਂ ਰਾਹੀਂ ਨਸ਼ਿਆਂ ਦੇ ਵਿੱਚ ਰੁਝਾਨ ਆਇਆ ਤੇ ਅੱਜ ਸੋਸ਼ਲ ਮੀਡੀਆ ਰਾਹੀਂ ਜਿਹੜਾ ਗਾ ਨੰਗੇਜਤਾ ਜਿਹੜਾ ਹੈਗਾ, ਇਹਨੂੰ ਨੰਗੇਜ ਹੀ ਕਿਹਾ ਜਾ ਸਕਦਾ ਹੈਗਾ, ਨੰਗੇਜਤਾ ਦਾ ਰੁਝਾਨ ਜਿਹੜਾ ਦਿਨੋਂ ਦਿਨ ਵੱਧ ਰਿਹਾ ਹੈ ਤੇ ਓਨਾ ਚਿਰ ਇਹ ਵੱਧਦਾ ਜਾਊਗਾ, ਵੱਧਦਾ ਰਹੂਗਾ, ਜਿੰਨਾ ਚਿਰ ਸਾਡਾ ਸਮਾਜ ਇਹਨੂੰ ਲਾਈਕ ਕਰਦਾ ਰਹੂਗਾ। ਤੁਸੀਂ ਕੋਈ ਇਦਾਂ ਦੀ ਗੰਦੀ ਚੀਜ਼ ਆਉਂਦੀ ਹੈਗੀ ਆ ਜਾਂ ਇਦਾਂ ਦੀ ਤੁਹਾਨੂੰ ਲੱਗਦਾ ਵੀ ਇਹ ਗਲਤ ਚੀਜ਼ ਆ ਗਈ ਹੈਗੀ ਆ, ਤਾਂ ਤੁਸੀਂ ਉਹ ਗਲਤ ਚੀਜ਼ ਨੂੰ ਲਾਈਕ ਹੀ ਨਾ ਕਰੋ। ਜਦੋਂ ਉਹਦੇ ਲਾਈਕ ਹੀ ਪੰਜ ਪੰਜ ਲਾਈਕ ਆਏ, ਉਹਨੂੰ ਦਸ ਲਾਈਕ ਆਏ, ਵੀਹ ਲਾਈਕ ਆਏ, ਦੂਜੀ ਵਾਰ ਉਹ ਬਣਾਊਗਾ ਹੀ ਨਹੀਂ। ਉਹ ਬਣਾਊਗਾ ਤਾਂ ਤਾਂ ਨਾ ਕਿ ਜਦੋਂ ਉਸ ਗਲਤ ਚੀਜ਼ ਦੇ ਉੱਤੇ ਲੱਖਾਂ ਦੇ ਵਿੱਚ ਲਾਈਕ ਹੋਣਗੇ। ਸੋ ਇਸ ਕਰਕੇ ਇਹ ਸਾਰਾ ਸਮਾਜ ਬਰਾਬਰ ਦਾ ਜ਼ਿੰਮੇਵਾਰ ਹੈ, ਜੋ ਕੁਝ ਵੀ ਮਾੜਾ ਵਰਤਾਰਾ ਵਾਪਰ ਰਿਹਾ ਹੈ। ਜ਼ਿੰਮੇਵਾਰ ਹੈ, ਇਕੱਲੀ ਇੱਕ ਕਮਲ ਕੌਰ ਜ਼ਿੰਮੇਵਾਰ ਨਹੀਂ, ਇੱਥੇ ਸੈਂਕੜੇ ਕਮਲ ਕੌਰਾਂ ਜਿਹੜੀਆਂ ਹੈਗੀਆਂ ਉਹ ਇਦਾਂ ਦਾ ਕੁਝ ਬਣਾਈ ਜਾਂਦੀਆਂ ਨੇ, ਸੋਸ਼ਲ ਮੀਡੀਆ ਤੇ ਪਾਈ ਜਾਂਦੀਆਂ ਨੇ ਤੇ ਇਹ ਇਸ ਤਰ੍ਹਾਂ ਦੇ ਹਾਦਸੇ, ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਰਹਿਣੀਆਂ ਨੇ। ਉਸ ਦੀ ਕੁੜੀ ਦੀ ਮੌਤ ਹੋਈ, ਚਲੋ ਉਹਨੇ ਗਲਤ ਕੀਤਾ, ਸਮਾਜਿਕ ਤੌਰ ਤੇ ਸਹੀ ਕੀਤਾ, ਉਹ ਸਮਾਜ ਉਹਨੂੰ ਜਿਹੜਾ ਹੈਗਾ ਉਹ ਕਰ ਰਿਹਾ, ਸਮਾਜ ਆਪਣੇ ਵਿਚਾਰ ਦੇ ਰਿਹਾ। ਮੈਂ ਆਪਣੇ ਤੌਰ ਦੇ ਉੱਤੇ ਉਹਨੂੰ ਨਾ ਉਹਨੂੰ ਗਲਤ ਠਹਿਰਾਉਣਾ, ਨਾ ਉਹਨੂੰ ਮੈਂ ਸਹੀ ਠਹਿਰਾਉਣਾ, ਪਰ ਸਮਾਜ ਨੂੰ ਮੈਂ ਜ਼ਰੂਰ ਕਟਹਿਰੇ 'ਚ ਖੜਾ ਕਰਦਾ ਹੈਗਾ ਵੀ ਇਸ ਜੇ ਚੀਜ਼ਾਂ ਨੂੰ ਤੁਸੀਂ ਗਲਤ ਮੰਨਦੇ ਹੋ, ਇਹ ਗੱਲਾਂ ਨੂੰ ਤੁਸੀਂ ਗਲਤ ਮੰਨਦੇ ਹੋ, ਉਹਨੂੰ ਕਸੂਰਵਾਰ ਮੰਨਦੇ ਹੋ, ਤਾਂ ਉਸ ਤੋਂ ਵੱਡੇ ਕਸੂਰਵਾਰ ਤੁਸੀਂ ਹੋ ਜਿਹੜੇ ਮਿਲੀਅਨ ਦੇ ਵਿੱਚ ਇਸ ਤਰ੍ਹਾਂ ਦੀਆਂ ਗਲਤ ਚੀਜ਼ਾਂ ਨੂੰ ਤੁਸੀਂ ਪ੍ਰਮੋਟ ਕਰਦੇ ਹੋ, ਗਲਤ ਚੀਜ਼ਾਂ ਨੂੰ ਤੁਸੀਂ ਵਿਊ ਦਿੰਦੇ ਹੋ, ਗਲਤ ਚੀਜ਼ਾਂ ਨੂੰ ਤੁਸੀਂ ਲਾਈਕ ਕਰਦੇ ਹੋ, ਤਾਂ ਸਮਾਜ ਉਦੋਂ ਵੱਡਾ ਕਸੂਰਵਾਰ ਹੈ ਇਸ ਚੀਜ਼ ਦੇ ਲਈ। ਔਰ ਜੇ ਇਹ ਚੀਜ਼ ਵਰਤਾਰਾ ਖਾਸ ਕਰਕੇ ਸੋਸ਼ਲ ਮੀਡੀਆ ਤੇ ਜੇ ਐਦਾਂ ਹੀ ਚੱਲਦਾ ਰਿਹਾ ਤਾਂ ਸਮਾਜ ਦੇ ਲਈ ਕੋਈ ਇਹ ਚੰਗੇ ਸੰਕੇਤ ਨਹੀਂ ਹੈ, ਬਲਕਿ ਇੱਕ ਗਰਕ ਵੱਲ ਨੂੰ ਜਾ ਰਿਹਾ ਹੈਗਾ। ਚੰਦ ਰੁਪਈਆਂ ਦੇ ਖਾਤਰ, ਚੰਦ ਪੈਸਿਆਂ ਦੀ ਖਾਤਰ ਸਾਡੇ ਲੋਕ ਕਿੱਥੋਂ ਤੱਕ ਜਾ ਰਹੇ ਨੇ ਕਿ ਆਪਣੇ ਘਰ ਵਾਲੀਆਂ ਨੂੰ ਵੀ ਔਰ ਆਪਣੇ ਬੈਡਰੂਮ ਦੀਆਂ ਵੀ ਵੀਡੀਓ ਬਣਾ ਬਣਾ ਕੇ ਲੋਕ ਪਾ ਰਹੇ ਨੇ। ਮੈਨੂੰ ਕਹਿੰਦੇ ਨੇ ਵੀ ਇਹ ਗੱਲ ਬੜੀ ਸ਼ਰਮ ਆਉਂਦੀ ਹੈ, ਤਾਂ ਇੱਥੋਂ ਤੱਕ ਵੀ ਲੋਕ ਕਰ ਰਹੇ ਨੇ। ਕਿੱਧਰ ਨੂੰ ਗਿਆ ਸਾਡਾ ਪੰਜਾਬੀ ਕਲਚਰ, ਕਿੱਧਰ ਨੂੰ ਗਿਆ ਸਾਡਾ ਪੰਜਾਬੀ ਸੱਭਿਆਚਾਰ ਤੇ ਕਿੱਥੇ ਆ ਸਾਡੇ ਪੰਜਾਬੀ ਅਣਖੀ ਲੋਕ ਜਿਹੜੇ ਆਪਣੇ ਹੀ ਘਰ ਦੀ ਇੱਜ਼ਤ ਨੂੰ ਦੁਨੀਆ ਦੇ ਵਿੱਚ ਬੇਇੱਜ਼ਤ ਕਰ ਰਹੇ ਨੇ, ਆਪਣੀ ਘਰ ਦੀ ਇੱਜ਼ਤ ਦਾ ਜਿਹੜਾ ਹੈਗਾ ਉਹਨੂੰ ਜਿਹੜਾ ਸੋਸ਼ਲ ਮੀਡੀਆ ਤੇ ਆ ਕੇ ਨਿਲਾਮ ਕਰ ਰਹੇ ਨੇ। ਕਿੱਥੇ ਸਾਡਾ ਉਹ ਜਿਹੜਾ ਅਸੀਂ ਕਹਿੰਦੇ ਵੀ ਅਣਖੀ ਕੌਮ ਹੈ ਪੰਜਾਬੀ ਦੀ? ਕੀ ਇਹ ਅਣਖ ਰਹਿ ਗਈ ਸਾਡੇ ਕੋਲ? ਇਹ ਸਾਨੂੰ ਸੋਚਣ ਦੀ ਲੋੜ ਹੈ ਦੋਸਤੋ, ਸਮਝਣ ਦੀ ਲੋੜ ਹੈ। ਜਿੰਨਾ ਚਿਰ ਤੁਸੀਂ ਲੋਕ ਇਸ ਤਰ੍ਹਾਂ ਦੀਆਂ ਗਲਤ ਚੀਜ਼ਾਂ ਨੂੰ ਸਾਥ ਦਿੰਦੇ ਰਹੋਗੇ, ਉਹਦਾ ਸਮਰਥਨ ਕਰਦੇ ਰਹੋਗੇ, ਉਹਨੂੰ ਲਾਈਕ ਕਰਦੇ ਰਹੋਗੇ, ਇਹ ਵਰਤਾਰਾ ਰੁਕਣ ਵਾਲਾ ਨਹੀਂ ਹੈ। ਅੱਜ ਇੱਕ ਕਮਲ ਕੌਰ ਚਲੀ ਗਈ, ਇੱਥੇ ਸੈਂਕੜੇ ਕਮਲ ਕੌਰਾਂ ਹੈਗੀਆਂ, ਹੋਰ ਆ ਜਾਣਗੀਆਂ, ਪਰ ਓਨਾ ਚਿਰ ਆਉਂਦੀਆਂ ਰਹਿਣਗੀਆਂ ਜਿੰਨਾ ਚਿਰ ਸਾਡਾ ਸਮਾਜ ਉਹਨਾਂ ਦਾ ਸਾਥ ਦਿੰਦਾ ਰਹੂਗਾ। ਸੋ ਸਿਰਫ ਇੱਕ ਵਿਅਕਤੀ ਨੂੰ ਦੋਸ਼ ਦੇਣਾ ਨਹੀਂ ਹੈ। ਤਾਂ ਇੱਕ ਕਿਸੇ ਵਿਦਵਾਨ ਨੇ ਗੱਲ ਕਹੀ ਸੀ, ਉਹ ਕਹਿੰਦਾ ਵੀ ਤੁਸੀਂ ਮੈਨੂੰ ਇਹ ਦੱਸੋ, ਤੁਹਾਡੀ ਨੌਜਵਾਨ ਜਿਹੜੀ ਪੀੜ੍ਹੀ ਹੈ ਉਹਦੇ ਬੁੱਲ੍ਹਾਂ ਦੇ ਉੱਤੇ ਕਿਹੋ ਜਿਹੇ ਗੀਤ ਨੇ, ਤੇ ਮੈਂ ਤੁਹਾਡੀ ਕੌਮ ਦਾ ਭਵਿੱਖ ਦੱਸ ਦੂੰਗਾ। ਮਤਲਬ ਜੇ ਉਹ ਚੰਗੇ ਗੀਤ ਗਾਉਂਦੇ ਆ ਤੇ ਕੌਮ ਚੰਗੇ ਵਾਲੇ ਪਾਸੇ ਜਾਊਗੀ, ਚੜ੍ਹਦੇ ਵਾਲੇ ਚੜ੍ਹਦੀ ਕਲਾ ਵਾਲੇ ਪਾਸੇ ਜਾਊਗੀ, ਤੇ ਜੇ ਉਦਾਂ ਦਾ ਕੁਛ ਉੱਥੇ ਗੀਤ ਉਹਨਾਂ ਦੇ ਬੁੱਲ੍ਹਾਂ ਤੇ ਹੈਗੇ ਆ ਤਾਂ ਫਿਰ ਉਹ ਢਹਿੰਦੀ ਕਲਾ ਵੱਲ ਜਾਊਗੀ। ਇਹੀ ਚੀਜ਼ ਹੈਗੀ ਆ। ਅੱਜ ਸਾਡੇ ਹੀਰੋ ਕੌਣ ਨੇ? ਅੱਜ ਸਾਡੇ ਸਮਾਜ ਦੇ, ਸਾਡੇ ਲੋਕਾਂ ਦੇ ਭਗਤ ਸਰਾਭੇ ਹੀਰੋ ਨਹੀਂ ਹੈ, ਗਦਰੀ ਬਾਬੇ ਸਾਡੇ ਲੋਕਾਂ ਦੇ ਹੀਰੋ ਨਹੀਂ ਰਹੇ, ਜਿਹੜੇ ਹਰੀ ਸਿੰਘ ਨਲੂਏ ਵਰਗੇ ਸਾਡੇ ਲੋਕਾਂ ਦੇ ਹੀਰੋ ਨਹੀਂ ਰਹੇ। ਹੀਰੋ ਸਾਡੇ ਲੋਕਾਂ ਦੇ ਕੌਣ ਬਣ ਗਏ? ਆ ਅੱਜ ਕੱਲ੍ਹ ਸੋਸ਼ਲ ਮੀਡੀਆ ਚੱਲ ਰਿਹਾ, ਹੀਰੋ ਸਾਡੇ ਬਣ ਗਏ ਸੋਨੂ ਸੀਤੋ ਵਾਲਾ, ਨੀਟੂ ਸ਼ਟਰਾਂ ਵਾਲਾ, ਤੇ ਕੁੱਤਾ ਮੁਕੇਸ਼ ਵਾਲਾ ਮੁੱਖ ਮੰਤਰੀ ਤੇ ਹੋਰ ਬੜੇ ਇਹੋ ਜਿਹੇ ਜਿਹੜੇ ਲੋਕ ਨੇ ਜਿਹੜੇ ਵਿਚਾਰੇ ਮੈਂਟਲੀ ਅਪਸੈਟ ਨੇ, ਅਰਧ ਪਾਗਲ ਨੇ, ਉਹ ਸਾਡੇ ਸਮਾਜ ਦੇ ਹੀਰੋ ਬਣਦੇ ਜਾ ਰਹੇ ਆ। ਤੇ ਸਾਡੇ ਸਮਾਜ ਦੀ, ਸਾਡੀ ਕੌਮ ਦੀ ਚੜ੍ਹਦੀ ਕਲਾ ਕਿਵੇਂ ਹੋਊਗੀ? ਇਹ ਢਹਿੰਦੀ ਕਲਾ ਦੇ ਵਿੱਚ ਹੀ ਜਾਊਗੀ। ਤੇ ਜੇ ਅਸੀਂ ਚਾਹੁੰਦੇ ਆ ਕਿ ਸਾਡੀ ਕੌਮ ਦੀ ਚੜ੍ਹਦੀ ਕਲਾ ਹੋਵੇ ਤਾਂ ਸਾਨੂੰ ਸਾਡੇ ਹੀਰੋ ਭਗਤ ਸਰਾਭੇ, ਗਦਰੀ ਬਾਬੇ, ਹਰੀ ਸਿੰਘ ਨਲੂਏ ਵਰਗਿਆਂ ਨੂੰ ਹੀਰੋ ਮੰਨ ਕੇ ਅੱਗੇ ਆਉਣਾ ਪੈਣਾ, ਬਾਬਾ ਬੰਦਾ ਸਿੰਘ ਬਹਾਦਰ ਵਰਗਿਆਂ ਨੂੰ ਹੀਰੋ ਮੰਨ ਕੇ ਅੱਗੇ ਆਉਣਾ ਪੈਣਾ। ਸੋਚ ਦੇ ਵਿੱਚ ਸਾਨੂੰ ਇਹ ਧਾਰਨਾ ਪੈਣਾ ਹੈਗਾ, ਫਿਰ ਸਾਡੇ ਸਮਾਜ ਦੀ ਚੜ੍ਹਦੀ ਕਲਾ ਹੋਊਗੀ, ਸਾਡੀ ਕੌਮ ਦੀ ਚੜ੍ਹਦੀ ਕਲਾ ਹੋਊਗੀ। ਤੇ ਜੇ ਸਾਡੇ ਹੀਰੋ ਜਿਹੜੇ ਹੈਗੇ ਆ ਇਹ ਕਮਲ ਕੌਰ ਵਰਗੀਆਂ ਹੋਣਗੀਆਂ ਜਾਂ ਹੋਰ ਇਦਾਂ ਦੀਆਂ ਭਾਬੀਆਂ, ਅਸੀਂ ਜਿਨ੍ਹਾਂ ਨੂੰ ਭਾਬੀਆਂ ਬਣਾ ਲੈਂਦੇ ਹਾਂ, ਸੋਸ਼ਲ ਮੀਡੀਆ ਤੇ ਭਾਬੀਆਂ ਬਣਾ ਲੈਂਦੇ ਹਾਂ, ਤੇ ਜੇ ਅਸੀਂ ਇਹਨਾਂ ਨੂੰ ਭਾਬੀਆਂ ਬਣਾਉਂਦੇ ਰਹਾਂਗੇ ਤਾਂ ਫਿਰ ਸਾਡੇ ਜਿਹੜੀ ਕੌਮ ਹੈਗੀ ਹੈ, ਸਾਡਾ ਦੇਸ਼ ਆ, ਸਾਡਾ ਸਮਾਜ ਆ, ਸਾਡਾ ਜਿਹੜਾ ਪੰਜਾਬੀ ਸੱਭਿਆਚਾਰ ਹੈ, ਇਹਦਾ ਭੱਠਾ ਬੈਠਣਾ ਹੀ ਬੈਠਣਾ, ਇਹ ਕਦੇ ਵੀ ਅੱਗੇ ਨਹੀਂ ਵਧ ਸਕਦਾ ਗਾ, ਇਹ ਪਿੱਛੇ ਨੂੰ ਜਾਊਗਾ ਦੋਸਤੋ।
ਵੀਡੀਓ ਚੰਗੀ ਲੱਗੀ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਨਾ, ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੇਣਾ ਦੋਸਤੋ। ਔਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਹੋਰ ਵਧੀਆ ਅੱਗੇ ਜਾਣਕਾਰੀ ਤੁਹਾਨੂੰ ਦੇ ਸਕੀਏ। ਅੱਜ ਵਾਸਤੇ ਇੰਨਾ ਹੀ, ਫਿਰ ਮਿਲਦੇ ਹਾਂ ਕਿਸੇ ਹੋਰ ਨਵੀਂ ਜਾਣਕਾਰੀ ਨਾਲ, ਤਦ ਤੱਕ ਨਮਸਕਾਰ।